ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਕਾ ਕੀ ਮਾਈ ਕਾ ਕੋ ਬਾਪ, ਨਾਮ ਧਰੀਕ ਝੂਠੇ ਸਭ ਸਾਕ। ਕਾਹੇ ਕੋ ਮੂਰਖ ਭਖ ਲਾਇਆ, ਮਿਲ ਸੰਜੋਗ ਹੁਕਮ ਤੂੰ ਆਇਆ। ਰਹਾਉ। ਏਕਾ ਮਾਟੀ ਏਕਾ ਜੋਤ, ਏਕੋ ਪਵਨ ਕਹਾ ਕੌਣ ਰੋਤ। ਮੇਰਾ ਮੇਰਾ ਕਰ ਬਿਲਲਾਹੀ, ਮਰਨਹਾਰ ਇਹ ਜੀਅਰਾ ਨਾਹੀ। ਕਹੋ ਨਾਨਕ ਗੁਰ ਖੋਲੇ ਕਪਾਟ, ਮੁਕਤ ਭਏ ਬਿਨਸੇ ਭ੍ਰਮ ਥਾਟ। ਕਹੋ ਨਾਨਕ ਗੁਰ ਖੋਲੇ ਕਪਾਟ, ਮੁਕਤ ਭਏ ਬਿਨਸੇ ਭ੍ਰਮ ਥਾਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰ ਦੀ ਸਾਜੀ ਨਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਅਠਾਸੀ ਦੇ ਉੱਪਰ ਅੰਕਿਤ ਹੈ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਹਨ ਕਿ ਜਿਸ ਵੇਲੇ ਅਸੀਂ ਅਕਾਲ ਪੁਰਖ ਪਰਮੇਸ਼ਰ ਉਹਦੀ ਭਗਤੀ ਤੋਂ ਬਗੈਰ ਆਪਣਾ ਜੀਵਨ ਬਤੀਤ ਕਰਦੇ ਹਾਂ, ਸੰਸਾਰਕ ਮੋਹ ਦੇ ਵਿੱਚ ਮਨੁੱਖ ਫਸ ਕੇ ਪ੍ਰਮਾਤਮਾ ਨੂੰ ਭੁੱਲ ਜਾਂਦਾ ਹੈ। ਮਹਾਰਾਜ ਕਹਿ ਰਹੇ ਅੱਜ ਦੇ ਸ਼ਬਦ ਵਿੱਚ ਗੁਰੂ ਅਰਜਨ ਸਾਹਿਬ ਜੀ ਕਾਹੇ ਕੋ ਮੂਰਖ ਭਖਲਾਇਆ। ਕਈ ਵੇਲੇ ਨਾ ਕਈ ਬੰਦੇ ਸੁੱਤੇ ਹੋਏ ਵੀ ਬੋਲਦੇ ਹਨ, ਉਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਬਰੜਾ ਰਿਹਾ ਹੈ। ਸਤਿਗੁਰੂ ਕਹਿੰਦੇ ਇਹ ਸੁਪਨਾ ਹੈ, ਜਿਹੜਾ ਸੰਸਾਰ ਹੈ ਨਾ ਸੁਪਨਾ ਹੈ। ਇਹ ਸੁਪਨੇ ਦੇ ਵਿੱਚ ਹੀ ਗੱਲਾਂ ਕਰੀ ਜਾ ਰਿਹਾ, ਸੁਪਨੇ ਦੇ ਵਿੱਚ ਹੀ ਹੰਕਾਰ ਕਰ ਰਿਹਾ, ਬਰੜਾ ਰਿਹਾ ਹੈ, ਭਖਲਾਇਆ ਹੋਇਆ ਹੈ। ਕਾਹੇ ਕੋ ਮੂਰਖ ਭਖਲਾਇਆ, ਮਿਲ ਸੰਜੋਗ ਹੁਕਮ ਤੂੰ ਆਇਆ। ਕਿਉਂਕਿ ਇਹ ਸੰਸਾਰ ਦੀ ਜਿਹੜੀ ਕਾਰ ਹੈ, ਜੁੜਨਾ ਤੇ ਵਿਛੜਨਾ, ਆਪਾਂ ਰੋਜ਼ ਪੜ੍ਹਦੇ ਹਾਂ, ਸੰਜੋਗ ਵਿਜੋਗ ਦੋਹੇ ਕਾਰ ਚਲਾਵੇ। ਮਹਾਰਾਜ ਕਹਿੰਦੇ ਸੰਜੋਗ ਬਣਿਆ, ਆ ਪਰਿਵਾਰ ਮਿਲ ਗਿਆ, ਉਹਦੇ ਹੁਕਮ ਦੇ ਵਿੱਚ ਤੂੰ ਸੰਸਾਰ ਦੇ ਵਿੱਚ ਆਇਆ। ਇਹ ਜਿਹੜੇ ਸੰਸਾਰ ਦੇ ਰਿਸ਼ਤੇ ਆ, ਮਹਾਰਾਜ ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨਾ ਸਹਾਈ। ਐਵੇਂ ਹੰਕਾਰ ਕਰਦੇ ਹਾਂ, ਮੇਰਾ ਪਰਿਵਾਰ, ਮੇਰਾ ਕਾਰੋਬਾਰ। ਇਹ ਉਹਨਾਂ ਲੋਕਾਂ ਦੀ ਗੱਲ ਹੈ ਜਿਹੜੇ ਰੱਬ ਨੂੰ ਛੱਡ ਦਿੰਦੇ। ਸਭ ਕਹਿੰਦੇ ਕਾਹੇ ਕੋ ਮੂਰਖ ਭਖਲਾਇਆ, ਮਿਲ ਸੰਜੋਗ ਹੁਕਮ ਤੂੰ ਆਇਆ ਰਹਾਉ। ਆਰੰਭ ਦੇ ਵਿੱਚ ਸਤਿਗੁਰ ਕਹਿੰਦੇ ਕਾ ਕੀ ਮਾਈ ਕਾ ਕੋ ਬਾਪ, ਵੀ ਕਿਹੜੀ ਮਾਂ ਤੇ ਕਿਹੜਾ ਬਾਪ, ਸਮੇਂ ਵਾਸਤੇ ਹੁੰਦਾ ਨਾ, ਥੋੜੇ ਸਮੇਂ ਵਾਸਤੇ, ਜਿੰਨੀ ਕੁ ਦੇਰ ਮਾਂ-ਬਾਪ ਦੀ ਜ਼ਿੰਦਗੀ ਆ ਜਾਂ ਬੱਚਿਆਂ ਦੀ ਜ਼ਿੰਦਗੀ ਆ। ਮਹਾਰਾਜ ਕਹਿੰਦੇ ਭਾਈ ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਹੁਆ ਨਾਮ ਤੇਰੇ ਸੰਗ ਸਹਾਇ। ਇਹ ਤਾਂ ਸੰਸਾਰਕ ਰਿਸ਼ਤੇ ਬਣੇ ਆ, ਇੱਕ ਸੰਜੋਗ ਸੀ, ਉਹਦਾ ਹੁਕਮ ਸੀ, ਪਰ ਜੇ ਸੋਚੇ ਕਿ ਇਹ ਤੋੜ ਨਿਭਣ ਵਾਲੇ ਆ, ਗੁਰੂ ਮਹਾਰਾਜ ਕਹਿੰਦੇ ਕੋਈ ਵੀ ਨਹੀਂ ਨਿਭਦਾ। ਪਾਤਸ਼ਾਹ ਜੀ ਦਾ ਸ਼ਬਦ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ, ਕਹਿੰਦੇ ਪ੍ਰੀਤਮ ਜਾਣ ਲਿਓ ਮਨ ਮਾਹੀ। ਪ੍ਰੀਤਮ ਕਹਿੰਦੇ ਮਿੱਤਰ, ਹੇ ਮੇਰੇ ਮਿੱਤਰ, ਮਨ ਦੇ ਵਿੱਚ ਚੰਗੀ ਤਰ੍ਹਾਂ ਗੱਲ ਦ੍ਰਿੜ ਕਰ ਲੈ, ਆਪਣੇ ਸੁੱਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਾਹੂੰ ਦਿਸ ਘੇਰਾ। ਜਦੋਂ ਮਨੁੱਖ ਦੇ ਕੋਲ ਧਨ ਦੌਲਤ ਹੁੰਦੀ ਆ, ਜਦੋਂ ਕੋਈ ਪਦਵੀ ਹੁੰਦੀ ਆ ਤੇ ਚਾਰੇ ਪਾਸੇ ਦਸੀਂ ਪਾਸੇ ਲੋਕ ਉਹਦੇ ਘੇਰਾ ਪਾ ਕੇ ਬੈਠੇ ਆ। ਇਹ ਵੀ ਸੰਸਾਰ ਦੀ ਅਸਲੀਅਤ ਹੈ ਗੁਰੂ ਸੰਗਤ ਜੀ। ਜੇ ਬੰਦੇ ਕੋਲ ਪੈਸਾ ਹੈ ਨਾ, ਦੂਰ ਦੇ ਰਿਸ਼ਤੇਦਾਰ ਵੀ ਨੇੜੇ ਦੇ ਬਣ ਜਾਂਦੇ, ਲਓ ਜੀ ਸਾਡਾ ਰਿਸ਼ਤੇਦਾਰ। ਜੇ ਬੰਦੇ ਕੋਲ ਗਰੀਬੀ ਹੋਵੇ ਤੇ ਜਿਹੜੇ ਨੇੜੇ ਦੇ ਹੁੰਦੇ ਆ ਵੀ ਉਹ ਲੋਕਾਂ ਨੂੰ ਕਹਿ ਦਿੰਦੇ ਵੀ ਭਾਈ ਤੁਸੀਂ ਹਿਸਾਬ ਕਿਤਾਬ ਨਾਲ ਗੱਲ ਕਰਿਓ ਇਹਦੇ ਨਾਲ, ਇਹਨੂੰ ਦਿਓ ਨਾ ਕੁਛ, ਇਹਨੇ ਵਾਪਸ ਨਹੀਂ ਕਰਨਾ। ਮਹਾਰਾਜ ਕਹਿੰਦੇ ਇਹ ਤਾਂ ਸੰਸਾਰ ਦਾ ਇੱਕ ਵਰਤਾਰਾ ਹੀ ਬਣ ਗਿਆ। ਇੱਥੋਂ ਤੱਕ ਕਹਿੰਦੇ ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ ਨੇਰੇ। ਇੱਥੋਂ ਤੱਕ ਕਿਹਾ, ਕਹਿੰਦੇ ਘਰ ਕੀ ਨਾਰ ਬਹੁਤ ਹਿਤ ਜਾਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹਾਂਸਤ ਜੀ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾਂ ਸਿਉ ਨੇਹ ਲਗਾਇਓ, ਅੰਤ ਵਾਰ ਨਾਨਕ ਬਿਨ ਹਰ ਜੀ ਕੋ ਕਾਮ ਨਾ। ਕਹਿੰਦੇ ਕਿਹੜੀ ਬਾਤ ਹੈ ਤੇ ਕਿਹੜਾ ਬਾਪ? ਕਾ ਕੀ ਮਾਈ ਕਾ ਕੋ ਬਾਪ। ਪਾਤਸ਼ਾਹ ਜੀ ਕਹਿ ਰਹੇ ਆ, ਕਹਿੰਦੇ ਨਾਮ ਧਰੀਕ ਝੂਠੇ ਸਭ ਸਾਕ। ਨਾਮ ਧਰੀਕ ਮਤਲਬ ਨਾਮ ਮਾਤਰ ਹੀ ਝੂਠੇ ਸਾਕ ਹੈ। ਇਹ ਜਿਹੜੇ ਰਿਸ਼ਤੇ ਨਾ ਝੂਠੇ ਹੀ ਆ, ਨਾਮ ਮਾਤਰ ਹੀ ਹੈ। ਨਾਮ ਧਰੀਕ ਝੂਠੇ ਸਭ ਸਾਕ। ਬਾਣੀ ਦੇ ਵਿੱਚ ਸਤਿਗੁਰ ਨੇ ਇੱਥੋਂ ਤੱਕ ਬਖਸ਼ਿਸ਼ ਕਰ ਦਿੱਤੀ ਕਿ ਜਿਹੜਾ ਮਾਂ ਬਾਪ ਹੈ ਜੇ ਸਾਨੂੰ ਰੱਬ ਨਾਲ ਜੋੜਦਾ ਹੈ, ਉਹ ਤੋਂ ਵੱਡਾ ਕੋਈ ਭਾਗਾਂ ਵਾਲਾ ਨਹੀਂ। ਉਹ ਤਾਂ ਜੇ ਗੁਰੂ ਨੂੰ ਵੀ ਜਨਮ ਦਿੱਤਾ ਤੇ ਉਹਨੇ ਵਾਸਤੇ ਵੀ ਆਖਿਆ, ਕਹਿੰਦੇ ਧਿਨ ਧੰਨ ਜਿਨੇਂਦੀ ਮਾਉ ਆਏ ਸਫਲ ਸੇ। ਪਰ ਨਾਲ ਇਹ ਵੀ ਆਖਿਆ ਗੁਰੂ ਰਾਮਦਾਸ ਜੀ ਨੇ, ਕਹਿੰਦੇ ਜਿਹੜੀ ਮਾਂ ਨਾ ਬੱਚੇ ਨੂੰ ਜਨਮ ਦਿੰਦੀ ਹੈ, ਜੇ ਬੱਚਾ ਨਾਮ ਨਹੀਂ ਜਪਦਾ, ਕਹਿੰਦੇ ਰੱਬ ਕਰੇ ਉਹ ਉਸ ਮਾਂ ਨੂੰ ਵਾਂਝ ਕਰਦੇ, ਇਦਾਂ ਦੀ ਔਲਾਦ ਹੀ ਨਾ ਪੈਦਾ ਹੋਵੇ। ਮਹਾਰਾਜ ਜੀ ਬਾਣੀ ਵਿੱਚ ਕਹਿੰਦੇ ਭਾਈ ਉਹ ਪਰਮੇਸ਼ਰ ਅਕਾਲ ਪੁਰਖ ਹੈ। ਇੱਕ ਜਗ੍ਹਾ ਹੋਰ ਬਖਸ਼ਿਸ਼ ਕੀਤੀ, ਕਹਿੰਦੇ ਭਾਈ ਜਿਹੜੇ ਨਹੀਂ ਜਪਦੇ, ਹੁਣ ਗੱਲ ਤਾਂ ਇਹ ਹੈ ਕਿ ਮਾਂ ਦਾ ਕਸੂਰ ਕੀ ਹੈ? ਮਾਂ ਦਾ ਕੀ ਕਸੂਰ ਹੈ? ਬੱਚੇ ਨੇ ਨਾਮ ਨਹੀਂ ਜਪਿਆ। ਅੱਜ ਇਸ ਸਾਇੰਸ ਇਸ ਗੱਲ ਤੇ ਪਹੁੰਚੀ ਹੈ ਕਿ ਬੱਚੇ ਦੇ ਜਨਮ ਤੋਂ ਪਹਿਲਾਂ ਮਾਂ ਜੋ ਕਰਦੀ ਹੈ ਉਹ ਬੱਚੇ ਦੇ ਉੱਪਰ ਪ੍ਰਭਾਵ ਪੈਂਦਾ ਹੈ। ਮਾਂ ਕਸੂਰਵਾਰ ਹੈ। ਸਤਿਗੁਰੂ ਨੇ ਕਿਹਾ, ਗੁਰੂ ਰਾਮਦਾਸ ਜੀ ਮਹਾਰਾਜ ਜੀ ਕਹਿੰਦੇ ਜਿਨ ਹਰ ਹਿਰਦੇ ਨਾਮ ਨਾ ਵਸਿਓ, ਤਿਨ ਮਾਤ ਕੀਜੇ ਹਰ ਵਾਂਝਾ, ਤਿਨ ਸੁੰਨੀ ਦੇਹ ਫਿਰੈ ਬਿਨ ਨਾਵਿਓ, ਖੱਪ ਖੱਪ ਮੂਏ ਕਰਾਂਗੇ।
ਭਗਤ ਜੀ ਨੇ ਵੀ ਆਖਿਆ, ਕਹੇ ਜਹ ਪੁੱਤ ਪੂਤ ਨਾ, ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਜਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕੰਸ ਨਾ ਭਈ ਮਹਿਤਾਰੀ। ਕਹਿੰਦੇ ਇਦਾਂ ਦਾ ਪੈਦਾ ਹੀ ਨਾ ਹੋਵੇ ਜਿਹੜੀ ਔਲਾਦ ਜਿਹੜੀ ਨਾਮ ਨਹੀਂ ਜਪਦੀ। ਇਸ ਹਿੰਦੁਸਤਾਨ ਦਾ ਬਹੁਤ ਵੱਡਾ ਕਵੀ ਹੋਇਆ ਤੁਲਸੀਦਾਸ, ਉਹਨੇ ਵੀ ਆਖ ਦਿੱਤਾ, ਜਨਨੀ ਜਣੇ ਤਾਂ ਭਗਤ ਜਨ, ਕਹਿ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੀ ਗਵਾਵੇ ਨੂਰ। ਆਪਣਾ ਫਰਜ਼ ਜਿਹੜਾ ਹੈ, ਮਾਂ ਬਾਪ ਦਾ ਜਿਹੜਾ ਫਰਜ਼ ਹੈ, ਉਹ ਸਿੱਖ ਰਹਿਤ ਮਰਜ਼ਾਦਾ ਪੜ੍ਹਦੇ ਹਨ। ਮਾਂ ਬਾਪ ਦਾ ਫਰਜ਼ ਹੈ ਕਿ ਬੱਚਿਆਂ ਨੂੰ ਗੁਰਮੁਖੀ ਅੱਖਰ ਪੜ੍ਹਾਉਣੇ, ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਨਾ, ਇਹ ਸਾਡਾ ਫਰਜ਼ ਹੈ। ਹਾਂ, ਜੇ ਫੇਰ ਵੀ ਗਲਤ ਨਿਕਲਦਾ ਫਿਰ ਅਸੀਂ ਸੁਰਖਰੂ ਆ ਵੀ ਇਹ ਪੜ੍ਹਿਆ ਕੋਈ ਨਹੀਂ, ਅਸੀਂ ਤਾਂ ਪੜ੍ਹਾ ਰਹੇ ਸੀ, ਪਰ ਅਸੀਂ ਆਪਣਾ ਫਰਜ਼ ਜੀਵਨ ਵਿੱਚ ਅਦਾ ਕਰਨਾ। ਮਹਾਰਾਜ ਕਹਿੰਦੇ ਭਾਈ ਪਰ ਇਹ ਗੱਲ ਜਾਣ ਕੇ ਰੱਖਿਓ, ਰੱਬ ਤੋਂ ਬਿਨਾਂ ਕੋਈ ਵੀ ਹਮੇਸ਼ਾ ਤੁਹਾਡਾ ਸਾਥ ਨਹੀਂ ਦੇਗਾ। ਕਾ ਕੀ ਮਾਈ ਕਾ ਕੋ ਬਾਪ, ਨਾਮ ਧਰੀਕ ਝੂਠੇ ਸਭ ਸਾਖ। ਭਾਵੇਂ ਮਾਂ ਹੋਵੇ ਭਾਵੇਂ ਬਾਪ ਹੋਵੇ, ਕਹਿੰਦੇ ਨਾਮ ਮਾਤਰ ਝੂਠੇ ਰਿਸ਼ਤੇ ਆ, ਕਿਉਂਕਿ ਕੁਝ ਸਮੇਂ ਵਾਸਤੇ ਹਨ, ਹਮੇਸ਼ਾ ਤਾਂ ਨਹੀਂ ਨਿਭਦੇ। ਕਦੇ ਮਾਂ-ਬਾਪ ਪਹਿਲੋਂ ਚਲੇ ਗਏ, ਕਦੇ ਬੱਚੇ ਪਹਿਲੋਂ ਚਲੇ ਜਾਂਦੇ ਆ। ਨਾਮ ਮਾਤਰ ਹੈ, ਨਾਮ ਧਰੀਕ ਝੂਠੇ ਸਭ ਸਾਕ, ਕਾਹੇ ਕੋ ਮੂਰਖ ਭਖ ਲਾਇਆ। ਕਾਹਦੇ ਕਹਿੰਦੇ ਬਰੌਂਡਾ ਬਰੜਾ ਰਿਹਾ ਹੈ, ਸੁਪਨੇ ਦੇ ਵਿੱਚ ਬਰੜਾ ਰਿਹਾ। ਕਾਹੇ ਕੋ ਮੂਰਖ ਭਖ ਲਾਇਆ, ਮਿਲ ਸੰਜੋਗ ਹੁਕਮ ਤੂੰ ਆਇਆ। ਇਹ ਸੰਜੋਗ ਸੀ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤ ਹੈ ਕੋ ਨਾ ਸਹਾਈ। ਰਹਾਉ। ਮਿਲ ਸੰਜੋਗ ਹੁਕਮ ਤੂੰ ਆਇਆ। ਏਕਾ ਮਾਟੀ ਏਕਾ ਜੋਤ। ਸਾਰੇ ਸਰੀਰ ਇੱਕੋ ਮਿੱਟੀ ਤੋਂ ਬਣਿਆ ਤੇ ਇੱਕ ਦੀ ਹੀ ਸਾਰਿਆਂ ਦੇ ਵਿੱਚ ਜੋਤ ਹੈ। ਏਕਾ ਮਾਟੀ ਏਕਾ ਜੋਤ, ਏਕੋ ਪਵਨ ਕਹਾਂ ਕੌਣ ਰੋਤ। ਆ ਜਿਹੜੇ ਸਵਾਸ ਚੱਲਦੇ ਨੇ ਸਾਡੇ ਅੰਦਰ, ਏਕੋ ਪਵਨ ਕਹਾਂ ਕੌਣ ਰੋਤ। ਹੁਣ ਕਿਹੜਾ ਕਿਸੇ ਨੂੰ ਰੋ ਰਿਹਾ? ਸਮਾਂ ਹੁੰਦਾ ਸੀ ਬੰਦਾ ਰੋਂਦਾ ਕਾਹਤੇ ਰੋਂਦਾ? ਇਸ ਕਰਕੇ ਕਿਉਂਕਿ ਕਾਰਨ ਹੁੰਦਾ। ਸਤਿਗੁਰ ਨੇ ਕਿਹਾ ਕਿ ਜੇ ਇਹ ਮੇਰੇ ਤੋਂ ਚਲਾ ਗਿਆ, ਮੇਰਾ ਪਾਲਣ ਪੋਸ਼ਣ ਕੌਣ ਕਰੇ?
ਮੈਨੂੰ ਇਹਦਾ ਸਹਾਰਾ ਸੀ। ਉਸ ਕਰਕੇ ਬੰਦਾ ਰੋਂਦਾ ਹੈ। ਕਿੰਨੇ ਕੁ ਦਿਨ ਰੋਂਦਾ ਇਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਪਰ ਜੇ ਚੰਗੇ ਸੰਸਕਾਰ ਹੁੰਦੇ ਆ ਨਾ ਮਾਂ-ਬਾਪ ਦੇ, ਬੱਚਿਆਂ ਬੱਚੇ ਵੀ ਚੰਗੇ ਚੰਗੇ ਸੰਸਕਾਰਾਂ ਦੇ ਹੁੰਦੇ ਆ, ਪਰ ਉਹ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੇ। ਮਹਾਰਾਜ ਉਹਨਾਂ ਦੀ ਗੱਲ ਕਰਦੇ ਜਿਹੜੇ ਸੁਪਨੇ ਦੇ ਵਿੱਚ ਹੀ ਰੜਾ ਰਹੇ ਹਨ। ਮਹਾਰਾਜ ਕਹਿੰਦੇ ਏਕਾ ਮਾਟੀ ਏਕਾ ਜੋਤ, ਏਕੋ ਪਵਨ ਕਹਾਂ ਕੌਣ ਰੋਤ। ਕਹਿੰਦੇ ਕੌਣ ਰੋ ਰਿਹਾ, ਕਾਹਦੇ ਵਾਸਤੇ ਰੋ ਰਿਹਾ? ਮੇਰਾ ਮੇਰਾ ਕਰ ਬਿਲਲਾਹੀ, ਮੇਰਾ ਮੇਰਾ ਕਰਕੇ ਬਿਲਕਦੇ ਆ, ਪਰ ਨੇੜੇ ਕੋਈ ਵੀ ਨਹੀਂ ਆਉਂਦਾ। ਮਹਾਰਾਜ ਕਹਿੰਦੇ ਨਾ ਬਾਣੀ ਦੇ ਵਿੱਚ, ਕਹਿੰਦੇ ਜਿਤ ਦਿਨ ਦੇਹ ਬਿਨਸਸੀ ਤਿਤ ਬਿਲਕੈਸਣ ਪ੍ਰੇਤ। ਕੀ ਕਰਦੇ ਆ? ਕਹਿੰਦੇ ਭੂਤ ਬਣ ਗਿਆ। ਮੈਂ ਤਾਂ ਬਹੁਤ ਵਾਰੀ ਬੇਨਤੀ ਕੀਤੀ ਆ, ਜਿਸ ਵੇਲੇ ਕੋਈ ਚੜ੍ਹਾਈ ਕਰਦਾ ਇਹ ਸਾਡਾ ਵਿਚਾਰ ਨਹੀਂ ਹੈ, ਸਾਡੀ ਸੋਚ ਨਹੀਂ ਹੈ ਕਿ ਉਹਨੂੰ ਧਰਤੀ ਤੇ ਪਾ ਦਿਓ, ਜਿੱਥੇ ਹੈ ਉਹਨੂੰ ਰਹਿਣ ਦਿਓ, ਪਲੰਘ ਤੇ ਆ, ਮੰਜੇ ਤੇ ਆ, ਰਹਿਣ ਦਿਓ। ਪਰ ਇਹ ਹੋ ਜਾਂਦਾ ਕਿ ਇਹ ਭੂਤ ਬਣ ਗਏ। ਇੱਕ ਦੀਵਾ ਜਗਾ ਦਿੰਦੇ ਨਾਲ, ਕਹਿੰਦੇ ਭੂਤ ਹੈ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਣ ਪ੍ਰੇਤ। ਤੁਸੀਂ ਸਾਰੇ ਸਿਆਣੇ ਬੈਠੇ ਹੋ, ਕੱਪੜੇ ਤਾਂ ਉਸ ਬਜ਼ੁਰਗ ਦੇ ਜਾਂ ਉਸ ਮਾਤਾ ਦੇ ਲੋਕਾਂ ਨੂੰ ਦੇ ਦਿੰਦੇ ਆ ਵੀ ਇਹ ਕੱਪੜੇ ਨਹੀਂ ਪਾਉਣੇ, ਪਰ ਤੁਸੀਂ ਦੇਖਿਆ ਕਦੇ ਜਿਹੜੇ ਉਹ ਮਾਂ ਨੇ ਕਾਂਟੇ ਪਾਏ ਹੁੰਦੇ ਆ, ਮੁੰਦਰੀ ਹੱਥ ਵਿੱਚ ਪਾਈ ਹੁੰਦੀ ਹੈ, ਸੋਨੇ ਦਾ ਕੜਾ ਹੁੰਦਾ, ਕਿਸੇ ਨੂੰ ਦਿੱਤਾ ਜਾਂਦਾ? ਉਹ ਫਟਾਫਟ ਲਾਹ ਲਿਆ ਜਾਂਦਾ ਵੀ ਲੋਕੀ ਨਾ ਆ ਜਾਣ, ਪਹਿਲੋਂ ਪਹਿਲੋਂ ਕੰਮ ਕਰ ਲਈਏ। ਹਾਂ, ਕੱਪੜੇ ਦਾਨ ਭੂਤ ਬਣ ਗਿਆ ਵੀ ਕੱਪੜੇ ਭੂਤ ਬਣ ਗਏ ਆ, ਮੰਜਾ ਮੰਜਾ ਦੇ ਦਿਓ, ਬਿਸਤਰਾ ਦੇ ਦਿਓ। ਮਹਾਰਾਜ ਕਹਿੰਦੇ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਣ ਪ੍ਰੇਤ, ਪਕੜ ਚਲਾਇਣ ਦੂਤ ਜਮ ਕਿਸੇ ਨਾ ਦੇਣੀ ਭੇਤ। ਛੱਡ ਖੜੋਤੇ ਖਿਣੇ ਮਾਹੇ ਜਿਨ ਸਿਉ ਲੱਗਾ ਹੇਤ। ਉਹ ਸਾਰੇ ਦੂਰ ਹਟ ਜਾਂਦੇ ਆ। ਆ ਤੁਸੀਂ ਦੇਖਦੇ ਹੋ ਨਾ ਕਿਸੇ ਦੇ ਘਰ ਕੋਈ ਹਾਂ ਕੋਈ ਚੰਗਾ ਜਿਗਰ ਵਾਲਾ ਪੁੱਤਰ ਹੋਏਗਾ ਤੇ ਉਹ ਮਾਂ ਬਾਪ ਜਾਂ ਬਾਪ ਦੀ ਸੇਵਾ ਕਰੇਗਾ, ਮਤਲਬ ਉਸ ਨੂੰ ਇਸ਼ਨਾਨ ਕਰਾਏਗਾ, ਨਹੀਂ ਤਾਂ ਫਿਰ ਉਹ ਸੇਵਾ ਜਿਹੜੇ ਕਰਦੇ ਉਹੀ ਵਿਚਾਰੇ ਇਸ਼ਨਾਨ ਕਰਾ ਕੇ ਚਲੇ ਜਾਂਦੇ। ਤੇ ਉਹਦਾ ਕੰਮ ਇਹ ਹੁੰਦਾ ਵੀ ਸਾਡੇ ਘਰ ਕੌਣ ਨਹੀਂ ਆਇਆ ਤੇ ਜਿਹੜਾ ਨਹੀਂ ਆਇਆ ਤੇ ਅਸੀਂ ਵੀ ਨਹੀਂ ਉਹਦੇ ਜਾਣਾ, ਇੰਨਾ ਕੁ ਉਹ ਖਿਆਲ ਰੱਖਦਾ। ਮਹਾਰਾਜ ਕਹਿੰਦੇ ਪਿੱਛੇ ਹਟ ਜਾਂਦੇ, ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ।
ਉਹੀ ਹੁੰਦਾ ਨਾ, ਪਰ ਸਰੀਰ ਉਹੀ ਹੁੰਦਾ। ਆ ਪਤਾ ਨਹੀਂ ਕਿਹਨੇ ਸਿਖਾਇਆ ਲੋਕਾਂ ਨੂੰ, ਕਹਿੰਦੇ ਜੀ ਮੁਰਦੇ ਨੂੰ ਮੱਥਾ ਟੇਕੋ। ਹੁਣ ਜੀਂਦੇ ਤਾਂ ਮੱਥਾ ਨਹੀਂ ਟੇਕਿਆ। ਹੁਣ ਨੋਹਾਂ ਦਾ ਮਨ ਤਾਂ ਕਰਦਾ ਨਹੀਂ ਹੁੰਦਾ ਕਈਆਂ ਦਾ ਵੀ ਸੱਸ ਨੂੰ ਜਾਂ ਸਹੁਰੇ ਨੂੰ ਮੱਥਾ ਟੇਕੀਏ, ਪਰ ਉਹ ਸਮਾਜ ਦੇਖ ਰਿਹਾ, ਉਹਨੂੰ ਵੀ ਟੇਕਣਾ ਪੈਂਦਾ। ਮਹਾਰਾਜ ਕਹਿੰਦੇ ਇਦਾਂ ਦੀ ਹਾਲਤ ਹੋ ਜਾਂਦੀ ਆ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕੈਸਣ ਪ੍ਰੇਤ, ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਣੀ ਭੇਤ, ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ, ਹੱਥ ਮਰੋੜੇ ਤਨ ਕਪੇ ਸ਼ਾਹੋ ਹੋਆ ਸੇਤ। ਹੋਣਾ ਕੀ ਹੈ? ਕਹਿੰਦੇ ਜਿਹਾ ਬੀਜੇ ਸੋ ਲੁਣੇ, ਕਰਮਾ ਸੰਧੜਾ ਖੇਤ। ਜੋ ਬੀਜਿਆ ਨਾ ਉਹ ਵੱਢਣਾ। ਮੈਂ ਕੱਲ ਵੀ ਬੇਨਤੀ ਕੀਤੀ ਸੀ, ਕੱਲ ਸ਼ਬਦ ਵਿੱਚ ਆਇਆ ਸੀ, ਖਾਤ ਪੀਤ ਖੇਲਤ ਹਸਤ ਵਿਸਤਾਰ, ਕਵਣ ਅਰਥ ਮਿਰਤਕ ਸ਼ਿੰਗਾਰ। ਕਹਿੰਦੇ ਜਿਹੜੇ ਰੱਬ ਦਾ ਨਾਮ ਛੱਡ ਕੇ ਨਾ ਖਾਂਦੇ ਪੀਂਦੇ ਆ, ਖੇਡਦੇ ਹੱਸਦੇ ਆ, ਤੇ ਉਹ ਕਰਦੇ ਕੀ ਆ? ਕਹਿੰਦੇ ਉਦਾਂ ਹੁੰਦਾ ਜਿੱਦਾਂ ਵੀ ਡੈੱਡ ਬੋਡੀ ਪਈ ਆ ਨਾ, ਮਿਰਤਕ ਲੋਥ ਪਈ ਆ, ਉਹਨੂੰ ਸ਼ਿੰਗਾਰ ਕਰੀ ਜਾਓ, ਭਾਵੇਂ ਜਿੰਨੇ ਮਰਜ਼ੀ ਸ਼ਾਲ ਪਾ ਦਿਓ, ਭਾਵੇਂ ਤੁਸੀਂ ਗੁਲਾਬ ਦੇ ਫੁੱਲ ਲਿਆ ਕੇ ਚੜਾ ਦਿਓ। ਉਹ ਜਿੱਦਾਂ ਕੋਈ ਬੀਬੀ ਪੂਰੀ ਹੋ ਜਾਂਦੀ ਉਹਦੀ ਸੁਰਖੀ ਬਿੰਦੀ ਵੀ ਲਾ ਦਿੰਦੇ ਆ। ਹੁਣ ਮ੍ਰਿਤਕ ਨੂੰ ਕੀ ਲੋੜ ਹੈ, ਉਹਨੂੰ ਸ਼ਿੰਗਾਰਨ ਦਾ ਕੀ ਲੋੜ ਹੈ? ਤੇ ਸਿਰਫ ਦੇਖਾ ਦੇਖੀ ਜਾਂ ਉਹ ਸੰਸਾਰ ਦੀਆਂ ਜਿਹੜੀਆਂ ਰਸਮਾਂ ਦੇ ਵਿੱਚ ਮਨੁੱਖ ਫਸ ਜਾਂਦਾ। ਮਹਾਰਾਜ ਕਹਿੰਦੇ ਭਾਈ ਉਹ ਤਾਂ ਕਵਣ ਅਰਥ ਮਿਰਤਕ ਸੰਗਾਰ। ਬਾਣੀ ਵਿੱਚ ਕਹਿੰਦੇ ਸਤਿਗੁਰ ਕਹਿੰਦੇ ਨਾਮ ਬਿਨਾ ਜੇਤਾ ਵਿਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਇੱਥੇ ਸਤਿਗੁਰ ਮਹਾਰਾਜਾ ਸ਼ਬਦ ਵਿੱਚ ਕਹਿ ਰਹੇ ਆ, ਕਹਿੰਦੇ ਮੇਰਾ ਮੇਰਾ ਕਰ ਬਿਲਲਾਹੀ, ਮਰਨ ਹਾਰ ਇਹ ਜੀਅਰਾ ਨਾਹੀ। ਇਹ ਜਿਹੜੀ ਜਿੰਦ ਹੈ ਨਾ ਆਤਮਾ, ਇਹ ਨਹੀਂ ਮਰਦੀ। ਸਰੀਰ ਤਾਂ ਇੱਕ ਦਿਨ ਖਤਮ ਹੋਣਾ ਹੈ। ਜੋ ਉਪਜਿਓ ਸੋ ਬਿਨਸਹਿ, ਪਰੋ ਆਜ ਕੇ ਕਾਲ। ਕੋਈ ਵੀ ਆਇਆ, ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨ ਜਨ ਸੇਵਾ। ਹਾਂ, ਪਰ ਗੁਰੂ ਮਹਾਰਾਜ ਕਹਿੰਦੇ ਉਹ ਸਦਾ ਜੀਂਦੇ ਰਹਿੰਦੇ ਆ ਸੰਸਾਰ ਦੇ ਵਿੱਚ। ਕੌਣ? ਕਹਿੰਦੇ ਜੀਵਤ ਪੇਖੇ, ਉਹਨਾਂ ਨੂੰ ਜੀਂਦਿਆਂ ਦੇਖਿਆ ਜਾਂਦਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨੀ ਦਰਸ਼ਨ ਪਾਇਆ। ਜੋ ਵੀ ਆਇਆ ਨਾ, ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਜੋ ਦਿਸੈ ਸੋ ਕਾਲੇ ਖਰਨਾ। ਜੀਂਦੇ ਰਹਿੰਦੇ ਆ। ਕਹਿੰਦੇ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਅੱਜ ਯਾਦ ਕਰ ਰਹੇ ਆ ਨਾ ਉਹਨਾਂ ਨੂੰ, ਜਿਨ੍ਹਾਂ ਨੇ ਕੌਮ ਦੀ ਖਾਤਰ ਆਪਣੀਆਂ ਜ਼ਿੰਦਗੀਆਂ ਵਾਰੀਆਂ। ਮੈਂ ਸਵੇਰੇ ਬੇਨਤੀ ਕਰ ਰਿਹਾ ਸੀ ਸਾਧ ਸੰਗਤ ਜੀ, ਉਹਨਾਂ ਦੇ ਵੀ ਪਰਿਵਾਰ ਸਨ, ਉਹਨਾਂ ਦੇ ਵੀ ਕਾਰੋਬਾਰ ਸਨ, ਬਹੁਤ ਪੜ੍ਹੇ ਲਿਖੇ ਸਨ ਭਾਈ ਅਮਰੀਕ ਸਿੰਘ ਜੀ। ਸੰਤ ਜਰਨੈਲ ਸਿੰਘ ਭਾਵੇਂ ਪੰਜ ਛੇ ਜਮਾਤੇ ਪੜ੍ਹੇ ਸੀ, ਪਰ ਉਹਨਾਂ ਵਰਗਾ ਹੋਇਆ ਕੋਈ ਨਹੀਂ। ਜਿੰਨੀ ਬਖਸ਼ਿਸ਼ ਉਹਨਾਂ ਦੇ ਉੱਪਰ ਜੀਵਨ ਵਿੱਚ ਸੀ, ਛੱਤੀ ਸਾਲ ਦੀ ਉਮਰ ਦੇ ਵਿੱਚ ਕੌਮ ਨੂੰ ਨਵੀਂ ਸੇਧ ਦੇ ਕੇ ਚਲੇ। ਛੱਤੀ ਸਾਲ ਦੀ ਉਮਰ ਹੈ ਸੰਤ ਜਰਨੈਲ ਸਿੰਘ। ਪੱਤਰਕਾਰਾਂ ਨੇ ਪੁੱਛਿਆ ਸੀ, ਬਾਹਰਲੇ ਦੇਸ਼ਾਂ ਤੋਂ ਪੱਤਰਕਾਰ ਆਏ ਸੀ, ਉਹਨਾਂ ਨੇ ਆਖਿਆ ਵੀ ਫੌਜ ਆ ਗਈ, ਹੁਣ ਤੁਸੀਂ ਇੱਥੋਂ ਚਲੇ ਜਾਓਗੇ। ਹੱਸ ਕੇ ਕਹਿਣ ਲੱਗੇ, ਕਹਿੰਦੇ ਜਦੋਂ ਅੰਮ੍ਰਿਤਸਰ ਦੀ ਬੇਅਦਬੀ ਹੋਈ ਸੀ ਨਾ, ਬਾਬਾ ਦੀਪ ਸਿੰਘ ਦਮਦਮਾ ਸਾਹਿਬ ਤੋਂ ਚੱਲ ਕੇ ਆਇਆ ਸੀ, ਤੇ ਤੁਸੀਂ ਮੈਨੂੰ ਪੁੱਛਦੇ ਇੱਥੋਂ ਛੱਡ ਕੇ ਚਲੇ ਜਾਵਾਂਗੇ? ਮਰ ਤਾਂ ਜਾਵਾਂਗੇ, ਪਰ ਗੁਰੂ ਰਾਮਦਾਸ ਜੀ ਦਾ ਘਰ ਛੱਡ ਕੇ ਨਹੀਂ ਜਾ ਸਕਦੇ। ਤੇ ਹੋਇਆ ਵੀ। ਪਰ ਇੱਕ ਗੱਲ ਕਹਿੰਦੇ ਸੀ ਵੀ ਜੇ ਫੌਜ ਨੇ ਪੈਰ ਰੱਖਿਆ ਤੇ ਅਸੀਂ ਜਵਾਬ ਜ਼ਰੂਰ ਦਿਆਂਗੇ। ਪਰ ਅੱਜ ਦਾ ਜਿਹੜਾ ਦਿਨ ਇੱਕ ਜੂਨ ਦਾ, ਅੰਦਰੋਂ ਇੱਕ ਗੋਲੀ ਵੀ ਨਹੀਂ ਚੱਲੀ ਸੀ, ਪਰ ਇਹਨਾਂ ਭਾਰਤੀ ਹਕੂਮਤ ਦੀਆਂ ਫੌਜਾਂ ਨੇ, ਕਿਉਂਕਿ ਸੋਚ ਸੀ ਕਿ ਸਿੱਖ ਕੌਮ ਨੂੰ ਖਤਮ ਕਰਨਾ ਹੈ, ਘੱਲੂਘਾਰੇ ਦਾ ਅਰਥ ਹੁੰਦਾ ਕਤਲੇ-ਆਮ ਕਰਨਾ, ਸਰਬਨਾਸ਼ ਕਰਨਾ। ਇਹ ਮਿੱਥੀ ਹੋਈ ਸਾਜ਼ਿਸ਼ ਸੀ। ਛੇ ਮਹੀਨੇ ਪਹਿਲਾਂ ਤਿਆਰੀ ਕੀਤੀ ਗਈ, ਕਿਸ ਤਰ੍ਹਾਂ ਹਮਲਾ ਹੋਣਾ, ਕਿੱਦਾਂ ਕੀਤਾ ਜਾਣਾ। ਕਿੱਡੀ ਵੱਡੀ ਗੱਲ ਸੀ ਕਿਸੇ ਨੂੰ ਗ੍ਰਿਫਤਾਰ ਕਰਨਾ। ਔਰ ਜਿਹੜੇ ਲੋਕ ਕਹਿੰਦੇ ਨਾ, ਅੱਜ ਸਾਡੇ ਭੁੱਲੜ ਸਿੱਖ ਵੀ ਕਹਿੰਦੇ ਆ ਵੀ ਭਿੰਡਰਾਂ ਵਾਲੇ ਅੰਦਰ ਸਨ, ਇਸ ਕਰਕੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ। ਸੈਂਤੀ ਗੁਰਦੁਆਰਿਆਂ ਵਿੱਚ ਹਮਲਾ ਹੋਇਆ ਪੰਜਾਬ ਵਿੱਚ, ਸੈਂਤੀ ਗੁਰਦੁਆਰੇ, ਉੱਥੇ ਕੌਣ ਭਿੰਡਰਾਂ ਵਾਲਾ ਸੀ? ਇੱਕ ਸਾਜ਼ਿਸ਼ ਸੀ ਕਿ ਕੌਮ ਨੂੰ ਖਤਮ ਕਰ ਦਿੱਤਾ ਜਾਏ, ਸਰਬਨਾਸ਼ ਕਰ ਦਿੱਤਾ। ਤਿੰਨ ਤਰੀਕ ਨੂੰ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਸੀ। ਉਹ ਕੌਮ ਦਾ ਜਰਨੈਲ ਜਿਨ੍ਹਾਂ ਦਾ ਕੱਲ੍ਹ ਜਨਮ ਦਿਹਾੜਾ ਵੀ ਹੈ, ਇੱਕ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਜਿਹੜੀ ਸਰਕਾਰ, ਜਿਹੜੀ ਹਕੂਮਤ ਕਹਿੰਦੀ ਸੀ, ਜਿਹੜੀ ਫੌਜ ਕਹਿੰਦੀ ਸੀ ਕਿ ਦੋ ਘੰਟਿਆਂ ਦੇ ਵਿੱਚ ਅਸੀਂ ਇਹ ਆਪਰੇਸ਼ਨ ਕਰ ਲਾਂਗੇ, ਉਹਨਾਂ ਨੂੰ ਚਾਰ ਦਿਨ ਲੱਗ ਗਏ, ਹੱਥ ਖੜ੍ਹੇ ਕਰਾ ਦਿੱਤੇ। ਉਹ ਮਹਾਨ ਸ਼ਖਸੀਅਤ ਸੀ ਸਾਧ ਸੰਗਤ ਜੀ, ਜਿਹਨੇ ਸਾਥ ਦਿੱਤਾ ਬਾਬਾ ਜਰਨੈਲ ਸਿੰਘ ਦਾ, ਜਨਰਲ ਸੁਬੇਗ ਸਿੰਘ ਜੀ। ਕਿਉਂਕਿ ਇਹ ਜਿਹੜੀਆਂ ਸਰਕਾਰਾਂ ਹੁੰਦੀਆਂ ਨਾ, ਖਾਸ ਕਰਕੇ ਮਾਫ ਕਰਨਾ, ਇਹ ਘੱਟ ਗਿਣਤੀ ਦੇ ਜਿਹੜੀਆਂ ਜਿੰਨੀਆਂ ਵੀ ਕੌਮਾਂ ਹਨ ਉਹਨਾਂ ਨੂੰ ਬਦਨਾਮ ਕੀਤਾ ਜਾਂਦਾ। ਜਿਸ ਵੇਲੇ ਬੰਗਲਾਦੇਸ਼ ਦੀ ਲੜਾਈ ਹੋਈ ਹੈ, ਜਨਰਲ ਸੁਬੇਗ ਸਿੰਘ ਨੇ ਉਹਨਾਂ ਅੱਸੀ ਹਜ਼ਾਰ ਬੰਗਲਾਦੇਸ਼ੀਆਂ ਦੇ ਹੱਥ ਖੜ੍ਹੇ ਕਰਾਏ ਸੀ। ਸਿਰਫ ਪੱਚੀ ਸੌ ਰੁਪਈਏ ਦਾ ਦੋਸ਼ ਲਾ ਕੇ ਉਸ ਸਮੇਂ ਦੀ ਸਰਕਾਰ ਨੇ ਜਨਰਲ ਸੁਬੇਗ ਸਿੰਘ ਦੇ ਉੱਪਰ ਦਾਗ ਲਾਇਆ ਸੀ।
ਤੇ ਉਹਦੇ ਅੰਦਰ ਵੀ ਕਿਸੇ ਨਾ ਕਿਤੇ ਰੋਸ ਸੀ ਇਸ ਸਰਕਾਰ ਦੇ ਖਿਲਾਫ। ਪਰ ਘੱਟ ਗਿਣਤੀਆਂ ਨੂੰ ਹਮੇਸ਼ਾ ਹੀ, ਜਿੱਦਾਂ ਹੁਣ ਵੀ ਅੱਜ ਜਿਹੜੀ ਜਰਨਲ ਸੀ ਕੁਰੈਸ਼ੀ, ਉਹਦੇ ਉੱਪਰ ਕਿੱਦਾਂ ਦੇ ਕਮੈਂਟ ਕੀਤੇ ਗਏ, ਕਿਉਂਕਿ ਘੱਟ ਗਿਣਤੀਆਂ ਦੇ ਇਹਨਾਂ ਦੇ ਬਰਦਾਸ਼ਤ ਨਹੀਂ ਹੁੰਦੇ ਵੀ ਜਿਹੜੇ ਦੇਸ਼ ਦੇ ਵਾਸਤੇ ਜਾਂ ਸਿੱਖ ਕੌਮ ਨੇ ਵੀ ਨੱਬੇ ਪਰਸੈਂਟ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਤੇ ਉਹਨਾਂ ਨੂੰ ਖਿਤਾਬ ਕੀ ਮਿਲਿਆ ਵੀ ਅੱਤਵਾਦੀ ਹੈ, ਖਾਲਿਸਤਾਨੀ ਹੈ। ਤੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਉਹ ਜੀਂਦੇ ਰਹਿੰਦੇ ਆ ਸੰਸਾਰ ਦੇ ਵਿੱਚ ਜਿਹੜੇ ਆਪਣੇ ਕੌਮ ਦੇ ਵਾਸਤੇ ਲੜਦੇ ਆ। ਬਥੇਰੇ ਲੋਕ ਆ ਮਰ ਜਾਂਦੇ, ਬਿਮਾਰੀਆਂ ਨਾਲ ਮਰ ਜਾਂਦੇ, ਐਕਸੀਡੈਂਟਾਂ ਨਾਲ ਮਰ ਜਾਂਦੇ, ਪਰ ਉਹਨਾਂ ਨੂੰ ਕੌਮ ਯਾਦ ਕਰਦੀ ਆ ਜਿਹੜੇ ਆਪਣੀ ਕੌਮ ਦੇ ਵਾਸਤੇ ਕੁਛ ਕਰਦੇ। ਹੁਣ ਕਰਨਾ ਕੁਛ ਨਹੀਂ, ਅਸੀਂ ਅਸੀਂ ਮਰਨਾ ਨਹੀਂ ਹੈ, ਪਰ ਅਸੀਂ ਸੋਚੀਏ। ਮੈਂ ਹਮੇਸ਼ਾ ਬੇਨਤੀ ਕਰਦਾ, ਪੰਦਰਾਂ ਵੀਹ ਮਿੰਟ ਬੈਠ ਕੇ ਸੋਚੀਏ ਚੌਵੀ ਘੰਟਿਆਂ ਵਿੱਚ ਮੈਂ ਸਮਾਜ ਵਾਸਤੇ ਕੀ ਕਰ ਸਕਦਾ, ਸਮਾਜ ਨੂੰ ਮੇਰੇ ਤੋਂ ਕੀ ਫਾਇਦਾ ਹੋ ਸਕਦਾ, ਮੈਂ ਕੌਮ ਦੀ ਬਿਹਤਰੀ ਵਾਸਤੇ ਕੀ ਕਰ ਸਕਦਾ, ਮੇਰਾ ਯੋਗਦਾਨ ਕੀ ਹੋ ਸਕਦਾ। ਹਰੇਕ ਬੰਦੇ ਦੇ ਅੰਦਰ ਗੁਣ ਹੈ, ਕੋਈ ਨਾ ਕੋਈ ਗੁਣ ਹੁੰਦਾ ਪਰਮੇਸ਼ਰ ਦਿੰਦਾ, ਤੇ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਮਹਾਰਾਜ ਕਹਿੰਦੇ ਮਰਨਾ ਸਾਰਿਆਂ ਨੇ ਹੈ, ਪਰ ਉਹ ਯਾਦ ਰੱਖੇ ਜਾਂਦੇ ਆ। ਮੇਰਾ ਮੇਰਾ ਕਰ ਬਿਲਲਾਹੀ, ਮਰਨ ਹਾਰੇ ਜੀਅਰਾ ਨਾਹੀ, ਕਹੋ ਨਾਨਕ ਗੁਰ ਖੋਲੇ ਕਪਾਟ। ਗੁਰੂ ਨੇ ਜਿਨ੍ਹਾਂ ਦੇ ਭਰਮ ਕੱਟ ਦਿੱਤੇ ਨਾ, ਵਿਕਾਰ ਕੱਟ ਦਿੱਤੇ, ਮੁਕਤ ਭਏ ਬਿਨਸੇ ਭਰਮ ਥਾਟ। ਇਹ ਜਿਹੜਾ ਭਰਮਾਂ ਦਾ ਖਲਾਰਾ ਸੀ ਨਾ, ਸਾਰਾ ਮੁਕਤ ਹੋ ਗਿਆ। ਸੰਤ ਜਰਨੈਲ ਸਿੰਘ ਮੈਂ ਪੜ੍ਹ ਰਿਹਾ ਸੀ, ਕਹਿੰਦੇ ਬਚਪਨ ਦੇ ਵਿੱਚ ਨਾ ਉਮਰ ਕਾਫੀ ਹੋ ਗਈ, ਸਾਲ ਦੋ ਸਾਲ ਹੋ ਗਏ ਤੇ ਬੋਲਦੇ ਹੀ ਨਹੀਂ ਸਨ, ਬੋਲਦੇ ਨਹੀਂ ਸਨ। ਤੇ ਕਿਸੇ ਮਹਾਂਪੁਰਸ਼ ਨੇ ਆਖਿਆ ਸੀ, ਬੜੇ ਪਿਤਾ ਜੀ, ਪਿਤਾ ਬਾਬਾ ਬਾਪੂ ਜੋਗਿੰਦਰ ਸਿੰਘ ਬੜੇ ਚਿੰਤਤ ਸਨ ਕਿ ਬੱਚਾ ਬੋਲਦਾ ਨਹੀਂ ਹੈ। ਪੰਜ ਸਾਲ ਦੇ ਹੋ ਗਏ ਨਹੀਂ ਬੋਲੇ ਸਨ, ਪੰਜ ਸਾਲ ਤੱਕ ਨਹੀਂ ਬੋਲੇ ਸਨ। ਤੇ ਕਿਸੇ ਮਹਾਂਪੁਰਸ਼ ਨੇ ਆਖਿਆ ਸੀ ਵੀ ਇਹ ਜਦੋਂ ਬੋਲੇਗਾ ਨਾ ਪੂਰੀ ਦੁਨੀਆ ਸੁਣਿਆ ਕਰੇਗੀ। ਕਦੇ ਵੀਡੀਓ ਦੇਖ ਲਓ ਤੁਸੀਂ, ਲੋਕੀ ਕਿੱਥੇ ਖੜ੍ਹ ਖੜ੍ਹ ਕੇ ਸੁਣਦੇ ਹੁੰਦੇ ਸੀ, ਤੇ ਜਦੋਂ ਬੋਲੇਗਾ ਇਹਨੂੰ ਦੁਨੀਆ ਸੁਣੇਗੀ। ਅੱਜ ਲੋਕੀ ਉਹਦੀ ਤਸਵੀਰ ਤੋਂ ਵੀ ਡਰਦੇ ਆ, ਫੋਟੋ ਤੋਂ ਵੀ ਡਰਦੇ ਆ। ਜਿਨ੍ਹਾਂ ਨੇ ਕੌਮ ਦੇ ਵਾਸਤੇ ਕੀਤਾ, ਜਿਨ੍ਹਾਂ ਨੇ ਆਪਣਾ ਆਪ ਨਿਸ਼ਾਵਰ ਕੀਤਾ, ਤੇ ਗੁਰੂ ਮਹਾਰਾਜ ਕਿਰਪਾ ਕਰਨ, ਜੋ ਆਪਾਂ ਅਰਦਾਸ ਕਰਦੇ ਹਾਂ, ਸਤਿਗੁਰੂ ਮਹਾਰਾਜ ਸਾਨੂੰ ਵੀ ਇਸ ਸਿਧਾਂਤ ਤੇ ਇਸ ਇਤਿਹਾਸ ਦੇ ਪਹਿਰੇਦਾਰ ਬਣਾਉਣ ਦੀ ਸਤਿਗੁਰੂ ਮਹਾਰਾਜ ਰਹਿਮਤ ਕਰਨ। ਅਸੀਂ ਇਤਿਹਾਸ ਘੱਟੋ ਘੱਟ ਕਿ ਅਸੀਂ ਇਤਿਹਾਸ ਨੂੰ ਜੀਂਦਾ ਰੱਖ ਸਕੀਏ, ਆਪ ਪੜ੍ਹੀਏ ਇਤਿਹਾਸ ਨੂੰ, ਆਪਣੇ ਬੱਚਿਆਂ ਨੂੰ ਦੱਸੀਏ। ਜ਼ਿਆਦਾ ਸਮਾਂ ਨਹੀਂ ਹੋਇਆ, ਇਕਤਾਲੀ ਸਾਲ ਹੋਏ ਆ।
ਮਹਾਰਾਜ ਕਿਰਪਾ ਕਰਨ, ਸਮੇਂ ਦੀ ਸਮਾਪਤੀ ਹੈ। ਕਾਹੇ ਕੋ ਮੂਰਖ ਭਖਲਾਇਆ, ਕਹਿੰਦੇ ਮਿਲ ਸੰਜੋਗ ਹੁਕਮ ਤੂੰ ਆਇਆ। ਇਹ ਲੋਕਾਂ ਨੂੰ ਬੜੇ ਭੁਲੇਖੇ ਸਨ ਵੀ ਆਹ ਕਰ ਦਿਆਂਗੇ, ਆਹ ਕਰ ਦਿਆਂਗੇ। ਜਿਹਦੇ ਕੋਲ ਚਿੜੀ ਵੀ ਨਹੀਂ ਫਟਕਦੀ ਸੀ ਉਹ ਵੀ ਚਲੇ ਗਏ ਨਾ ਦੁਨੀਆ ਤੇ। ਤੇ ਭਾਵ ਕਿ ਜੀਵਨ ਦੇ ਵਿੱਚ ਮਹਾਰਾਜ ਕਹਿੰਦੇ ਭੁਲੇਖਾ ਨਾ ਰੱਖਿਓ, ਉਹ ਜੋ ਹੁੰਦਾ ਪਰਮੇਸ਼ਰ ਵਾਹਿਗੁਰੂ ਦੇ ਹੱਥ ਦੇ ਵਿੱਚ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।